ਸਰਕਾਰ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਭਗਵੰਤ ਮਾਨ ਦਾ ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ। ਭਗਵੰਤ ਮਾਨ ਦਾ ਕਰੋ ਸਿਆਪਾ। ਮੰਗਾਂ ਨਹੀਂ ਮੰਨਦੀ, ਹਾਏ ਹਾਏ। ਮੰਗਾਂ ਨਹੀਂ ਮੰਨਦੀ, ਹਾਏ ਹਾਏ। ਮੰਗਾਂ ਨਹੀਂ ਮੰਨਦੀ, ਹਾਏ ਹਾਏ। ਸਾਡੀ ਏਕਤਾ ਜਿੰਦਾਬਾਦ, ਸਾਡੀ ਏਕਤਾ ਜਿੰਦਾਬਾਦ। ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਭਗਵੰਤ ਮਾਨ ਦਾ ਕਰੋ ਸਿਆਪਾ, ਭਗਵੰਤ ਮਾਨ ਦਾ ਕਰੋ ਸਿਆਪਾ। ਰੱਜ ਕੇ ਪਿੱਟੋ, ਰੱਜ ਕੇ ਪਿੱਟੋ, ਰੱਜ ਕੇ ਪਿੱਟੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੀ ਏਕਤਾ ਜਿੰਦਾਬਾਦ, ਸਾਡੀ ਏਕਤਾ ਜਿੰਦਾਬਾਦ। ਮੰਗਾਂ ਨਹੀਂ ਮੰਨਦੀ, ਹਾਏ ਹਾਏ। ਮੰਗਾਂ ਨਹੀਂ ਮੰਨਦੀ, ਹਾਏ ਹਾਏ। ਮੰਗਾਂ ਨਹੀਂ ਮੰਨਦੀ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਭਗਵੰਤ ਮਾਨ ਦਾ ਕਰੋ ਸਿਆਪਾ, ਹਾਏ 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 ਹਾਏ। ਰੱਜ ਕੇ ਪਿੱਟੋ, ਹਾਏ ਹਾਏ। ਰੱਜ ਕੇ ਪਿੱਟੋ, ਹਾਏ ਹਾਏ। ਰੱਜ ਕੇ ਪਿੱਟੋ, ਹਾਏ ਹਾਏ। ਮਿਡ-ਡੇ-ਮੀਲ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਿਡ-ਡੇ-ਮੀਲ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਚੋਣ ਨਿਸ਼ਾਨ ਨੂੰ ਖਤਮ ਕਰੋ, ਖਤਮ ਕਰੋ, ਖਤਮ ਕਰੋ, ਖਤਮ ਕਰੋ। ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦਾ ਕਰੋ ਸਿਆਪਾ। ਰੱਜ ਕੇ ਪਿੱਟੋ, ਰੱਜ ਕੇ ਪਿੱਟੋ, ਰੱਜ ਕੇ ਪਿੱਟੋ। ਮੰਗਾਂ ਨਹੀਂ ਮੰਨਦੀ, ਮੰਗਾਂ ਨਹੀਂ ਮੰਨਦੀ। ਸੜਕਾਂ ਤੇ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਸੜਕਾਂ ਤੇ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹੀਂ ਚਲੇਗੀ, ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਭਗਵੰਤ ਮਾਨ ਦਾ ਕਰੋ ਸਿਆਪਾ, ਹਾਏ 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 ਹਾਏ। ਭਗਵੰਤ ਮਾਨ ਦਾ ਕਰੋ ਸਿਆਪਾ, ਹਾਏ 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 ਹਾਏ। ਰੱਜ ਕੇ ਪਿੱਟੋ, ਹਾਏ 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 ਹਾਏ। ਰੱਜ ਕੇ ਪਿੱਟੋ, ਹਾਏ ਹਾਏ।
ਮੇਰਾ ਨਾਮ ਰਾਜੀਵ ਕੁਮਾਰ ਹੈ ਜੀ। ਮੈਂ ਡੈਮੋਕ੍ਰੈਟਿਕ ਟੀਚਰਸ ਫਰੰਟ ਬਲਾਕ ਪਾਤੜਾਂ ਦਾ ਬਲਾਕ ਪ੍ਰਧਾਨ ਹਾਂ ਤੇ ਅੱਜ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਅ, ਲਗਾਤਾਰ ਝਾੜੂ ਪਾਰਟੀ ਦਾ ਪਿੱਟ ਸਿਆਪਾ ਕੀਤਾ ਜਾ ਰਿਹਾ ਹੈ। ਝਾੜੂ ਫੂਕ ਕੇ ਰੋਸ ਹੈ ਜਿਹੜਾ ਪਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬਹੁਤ ਲੰਮੇ ਸਮੇਂ ਤੋਂ ਵੱਖੋ ਵੱਖ ਸਰਕਾਰਾਂ ਨੇ ਜਿਹੜੀਆਂ ਲਗਾਤਾਰ ਵਾਅਦੇ ਕਰਕੇ ਮੁੱਕਰਦੀਆਂ ਰਹੀਆਂ ਨੇ ਤੇ ਅ, ਸਾਰੇ ਮਿਡ-ਡੇ-ਮੀਲ ਵਰਕਰਜ਼, ਆਸ਼ਾ ਵਰਕਰਜ਼, ਇਹਨਾਂ ਸਾਰੀਆਂ ਦੀ ਇੱਕੋ ਇੱਕ ਮੰਗ ਇਹੀ ਹੈ ਕਿ ਘੱਟ ਤੋਂ ਘੱਟ ਉਜਰਤਾਂ ਕਾਨੂੰਨ ਲਾਗੂ ਕਰਨ। ਪੂਰੇ ਸ- ਮਹੀਨੇ ਦੇ ਵਿੱਚ ਤਿੰਨ ਹਜ਼ਾਰ ਰੁਪਈਆਂ ਦੇ ਉੱਤੇ ਪੂਰਾ ਮਹੀਨਾ ਜਿਹੜਾ ਰੋਜ਼ਾਨਾ ਦੀ ਸੌ ਰੁਪਏ ਦਿਹਾੜੀ ਦੇ ਉੱਤੇ ਇਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਇਹਦੇ ਖਿਲਾਫ ਪੂਰੇ ਪੰਜਾਬ ਦੇ ਵਿੱਚ ਮਿਡ-ਡੇ-ਮੀਲ ਵਰਕਰ ਨੇ ਜਿਹੜੇ, ਉਹਨਾਂ ਦੇ ਵਿੱਚ ਰੋਸ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਭਗਵੰਤ ਮਾਨ ਸਰਕਾਰ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਠੋਸ ਫੈਸਲਾ ਜਿਹੜਾ ਇਹਨਾਂ ਦੀਆਂ ਉਜਰਤਾਂ ਵਧਾਉਣ ਦੇ ਲਈ ਨਾ ਕੀਤਾ, ਤਾਂ ਗੰਭੀਰਪੁਰ ਵਿੱਚ ਇੱਕ ਵੱਡਾ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਜਾਏਗਾ। ਮਿਡ-ਡੇ-ਮੀਲ ਵਰਕਰ ਯੂਨੀਅਨ ਸਿਰਫ ਕੱਲੀਆਂ ਮਿਡ-ਡੇ-ਮੀਲ ਵਰਕਰਜ਼ ਨਹੀਂ ਹੈ, ਇਹ ਪੂਰੇ ਪੰਜਾਬ ਦੇ ਵਿੱਚ ਸਕੂਲਾਂ ਦੀ ਰੀੜ੍ਹ ਦੀ ਹੱਡੀ ਨੇ। ਸਾਰਾ ਅਧਿਆਪਕ ਵਰਗ ਹੈ ਜਿਹੜਾ ਇਹਨਾਂ ਨਾਲ ਨੱਠ ਨਿੱਠ ਕੇ ਨਾਲ ਖੜਾ ਹੈ। ਹਰ ਸੰਘਰਸ਼ ਦੇ ਵਿੱਚ ਅਸੀਂ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਹਮਾਇਤ ਦੇਵਾਂਗੇ ਤੇ ਪੂਰੀ ਵਜਮੀ ਸ਼ਮੂਲੀਅਤ ਕਰਾਂਗੇ। ਵੱਧ ਤੋਂ ਵੱਧ ਅਧਿਆਪਕ ਨੇ ਜਿਹੜੇ, ਉਹਨਾਂ ਨੂੰ ਗੰਭੀਰਪੁਰ ਰੈਲੀ ਦੇ ਵਿੱਚ ਵੀ ਸ਼ਾਮਿਲ ਕਰਾਵਾਂਗੇ।
ਇਹ ਜੀ ਕਈ ਟਾਈਮ ਤੋਂ ਜਦ ਦੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਸਾਨੂੰ ਝੂਠੇ ਲਾਰੇ ਲਾਂਦੀ ਹੈ ਵੀ ਜਦੋਂ ਸਾਡੀ ਸਰਕਾਰ ਆਣਗੀਆਂ ਤੁਹਾਡੀ ਮਿਡ-ਡੇ-ਮੀਲ ਦੀ ਤਨਖਾਹ ਛੇ ਹਜ਼ਾਰ ਹੋ ਜਾਏਗੀ, ਪਰ ਸਾਡਾ ਉਹ ਕੋਈ ਵਾਅਦਾ ਪੂਰਾ ਨਹੀਂ ਕੀਤਾ। ਉਸ ਤੋਂ ਬਾਅਦ ਅਸੀਂ ਕਈ ਰੈਲੀਆਂ ਕਰ ਲਈਆਂ ਨੇ, ਸਾਨੂੰ ਮੀਟਿੰਗਾਂ ਦਿੱਤੇ ਦਿੱਤੀ ਜਾਂਦੀਆਂ ਨੇ, ਉਹ ਮੀਟਿੰਗਾਂ ਤੋਂ ਸਰਕਾਰ ਮੁੱਕਰ ਜਾਂਦੀ ਹੈ। ਇਹ ਅਸੀਂ ਜਿਹੜਾ ਪ੍ਰੋਟੈਸਟ ਹੁਣ ਕਰ ਰਹੇ ਹਾਂ, ਜਿਹੜੇ ਮਤਲਬ ਹੁਣ ਸਾਡੀ ਜੇ ਸਰਕਾਰ ਨੇ ਸੁਣਵਾਈ ਨਾ ਕੀਤੀ, ਅਸੀਂ ਆਉਣ ਵਾਲੇ ਟਾਈਮ ਵਿੱਚ ਇੱਕ ਸਤੰਬਰ ਨੂੰ ਗੰਭੀਰਪੁਰ ਰੈਲੀ ਕਰਾਂਗੇ ਤੇ ਇਹਨਾਂ ਦੇ ਨੱਕ ਵਿੱਚ ਦਮ ਲਿਆ ਦਾਂਗੇ। ਜੇ ਸਾਡੀਆਂ ਹੁਣ ਸੁਣਵਾਈ ਨਾ ਹੋਈ, ਅਸੀਂ ਇਸ ਤੋਂ ਵੀ ਦੁੱਗਣੀ ਚੁਗਣੀ ਰੈਲੀ ਕਰਾਂਗੇ। ਅੱਜ ਤਾਂ ਬਾਰਿਸ਼ ਦਾ ਮੌਸਮ ਹੈ, ਸਾਡੇ ਵਰਕਰ ਘੱਟ ਆਏ ਨੇ, ਇਸ ਤੋਂ ਦੁੱਗਣੀਆਂ ਵਰਕਰਾਂ ਕਰਕੇ ਭਗਵੰਤ ਮਾਨ ਦਾ ਐਂ ਜਲੂਸ ਕੱਢਾਂਗੇ।
ਤੋਂ ਸ਼ੁਰੂ ਕੀਤਾ ਅੱਜ ਤੁਸੀਂ ਅੱਜ?
ਇਹ ਅਸੀਂ ਜੀ ਗੁਰਦੁਆਰੇ ਤੋਂ ਸ਼ੁਰੂ ਕੀਤਾ ਹੈ ਤੇ ਇੱਥੇ ਤੱਕ ਆ ਕੇ ਝਾੜੂ ਫੂਕ ਮੁਜ਼ਾਹਰਾ ਅੱਜ ਕੀਤਾ ਹੈ।
ਕਿੰਨੇ ਤੁਹਾਡੇ ਮਿਡ ਡੇ ਵਰਕਰ ਨੇ ਸਾਰੇ ਜਿਹੜੇ ਇੱਥੇ?
ਮਿਡ-ਡੇ-ਮੀਲ ਵਰਕਰ ਸਾਡੀਆਂ ਜੀ ਪੰਜਾਹ ਹਜ਼ਾਰ ਮਿਡ-ਡੇ-ਮੀਲ ਵਰਕਰ ਹੈ।
ਮੰਗ ਕੀ ਹੈ ਮੇਨ?
ਮੰਗ ਸਾਡੀ ਹੈ ਜੀ ਅਠਾਰਾਂ ਹਜ਼ਾਰ ਰੁਪਏ ਤਨਖਾਹ, ਜੋ ਕਿ ਸਾਡੀ ਮੰਗ ਹੈ ਅਠਾਰਾਂ ਹਜ਼ਾਰ, ਪਰ ਕਰ ਸਾਨੂੰ ਸਰਕਾਰ ਨੇ ਛੇ ਹਜ਼ਾਰ ਦਾ ਵਾਅਦਾ ਕੀਤਾ ਸੀ। ਸਾਡਾ ਉਹ ਛੇ ਹਜ਼ਾਰ ਤੋਂ ਵੀ ਸਰਕਾਰ ਵਾਅਦੇ ਤੋਂ ਮੁੱਕਰ ਰਹੀ ਹੈ। ਸਾਨੂੰ ਅਸੀਂ ਇਹ ਕਹਿੰਦੇ ਵੀ ਜਿਹੜਾ ਸਾਨੂੰ ਛੇ ਹਜ਼ਾਰ ਰੁਪਏ ਕਿਹਾ ਸੀ ਹਰਿਆਣੇ ਜਿੰਨਾ ਹੈ, ਸਾਨੂੰ ਉਹ ਤਨਖਾਹ ਤਾਂ ਹਜੇ ਲਾਗੂ ਕੀਤੀ ਜਾਵੇ, ਪਰ ਜਿਹੜੀ ਸਾਡੀ ਮੰਗ ਹੈ ਸਾਡੀ ਅਠਾਰਾਂ ਹਜ਼ਾਰ ਦੀ ਹੈ।
ਅੱਜ ਕੀ ਕੀਤਾ ਤੁਸੀਂ?
ਅੱਜ ਅਸੀਂ ਝਾੜੂ ਫੂਕ ਮੁਜ਼ਾਹਰਾ ਕੀਤਾ ਹੈ, ਭਗਵੰਤ ਮਾਨ ਦਾ ਇੱਥੇ ਪਿੱਟ ਸਿਆਪਾ ਕੀਤਾ ਹੈ।
ਕਿਹਦੀ ਅਗਵਾਈ ਚ ਹੋਇਆ ਸਾਰਾ?
ਇਹ ਅੱਜ ਰਜੀਵ ਸਰ ਨੇ, ਮਿਡ-ਡੇ-ਮੀਲ ਬੀਬੀਆਂ ਨੇ, ਕਈ ਮਤਲਬ ਅਲੱਗ-ਅਲੱਗ ਪਿੰਡਾਂ ਚੋਂ ਆਏ ਨੇ, ਉਹਨਾਂ ਦੀ ਹਾਜ਼ਰੀ।